ਤਾਂ ਆ ਗਏ ਹੋ। ਹੁਣ ਆਪਣੀ ਕੋਸ਼ਿਸ਼ ਮਨੁੱਖ ਨੇ ਕਰਨੀ ਹੈ, ਪਰ ਉਸ ਤੇ ਮਿਹਰ, ਬਖਸ਼ਿਸ਼, ਰਹਿਮਤ ਗੁਰੂ ਪਰਮੇਸ਼ਰ ਨੇ ਪਾਉਣੀ, ਫਿਰ ਮਨ ਵੱਸ ਵਿੱਚ ਆਉਂਦਾ। ਤਾਂ ਵਾਰ-ਵਾਰ ਗੁਰੂ ਅੱਗੇ ਬੇਨਤੀਆਂ ਕਰਦੇ ਆ, ਤਾਂ ਬੰਦਗੀ ਵਾਲਿਆਂ ਦੀ ਸੰਗਤ ਮੰਗਦੇ ਆ ਕਿ ਐਵੇਂ ਛੇਤੀ ਕੀਤਿਆਂ ਮਨ ਨਹੀਂ ਟਿਕ ਜਾਂਦਾ। ਪਰ ਪਹਿਲਾ ਸਵਾਲ ਭਗਤ ਕਬੀਰ ਜੀ ਨੇ ਕੀਤਾ ਕਿ ਮਨ ਵੱਡਾ ਕਿ ਜਾਂ ਜਿਸ ਪਰਮੇਸ਼ਰ ਦੇ ਬਖਸ਼ਿਸ਼ ਰਹਿਮਤ ਦੇ ਨਾਲ ਇਹ ਮਨ ਟਿਕ ਗਿਆ, ਮਨ ਵਸ ਵਿੱਚ ਆ ਗਿਆ, ਉਹ ਪਰਮੇਸ਼ਰ ਵੱਡਾ? ਤੇ ਫਿਰ ਪਰਮੇਸ਼ਰ ਜੀ ਕਹਿਣ ਲੱਗੇ, ਨਹੀਂ, ਪਰਮੇਸ਼ਰ ਵੱਡਾ। ਇਹ ਮਨ ਵੱਡਾ ਕਿ ਜਾ ਸੌ ਮਨ ਮਾਨਿਆ। ਅੱਗੇ ਫਿਰ ਬੰਦਗੀ ਵਾਲਿਆਂ ਦੀ ਵਡਿਆਈ ਹੈ, ਰਾਮ ਵੱਡਾ ਕਿ ਰਾਮੈ ਜਾਣਿਆ। ਹੁਣ ਅੱਗੇ ਦੇਖੋ, ਸਵਾਲ ਬੜਾ ਡੂੰਘਾ, ਪਰਮੇਸ਼ਰ ਨੂੰ ਇੱਕ ਬੰਦਗੀ ਵਾਲਾ ਸਵਾਲ ਕਰ ਰਿਹਾ। ਸੋਈ ਗੁਰਮੁਖ ਪਿਆਰੇ ਮੇਲ, ਜਿੱਦਾਂ ਮਿਲਿਆ ਤੇਰਾ ਨਾਨਕ ਦੇ। ਭਗਤ ਕਬੀਰ ਜੀ ਨੂੰ ਪਰਮੇਸ਼ਰ ਕਹਿਣ ਲੱਗੇ, ਨਹੀਂ, ਅਸਲ ਦੇ ਵਿੱਚ ਸਵਾਲ ਪਰਮੇਸ਼ਰ ਵੱਲੋਂ ਗੁਰੂ ਘਰੋਂ ਬੰਦਗੀ ਵਾਲਿਆਂ ਦੀ। ਭਰਾਵਾ, ਇੱਥੇ ਲੋਕਾਂ ਨੇ ਕਿਹਾ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜ਼ਿਕਰ ਕੀਤਾ, ਹਰ ਹਰ ਗੱਲ ਨਿਰਭੇਖ ਹੈ ਵਿਚਾਰ ਕਰਨਾ ਤੇ ਦੂਸਰੀ ਕੋਈ ਗੱਲ ਨਹੀਂ, ਕੋਈ ਭੇਦ ਨਹੀਂ। ਰਾਮ ਵੱਡਾ ਕਿ ਰਾਮੇ ਜਾਣਿਆ, ਕਿ ਪਰਮੇਸ਼ਰ ਵੱਡਾ ਕਿ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ, ਪਰਮੇਸ਼ਰ ਵਿੱਚ ਅਭੇਦ ਹੋ ਗਏ, ਗੁਰਮੁਖ ਹੋ ਗਏ, ਉਹ ਵੱਡੇ? ਤੇ ਪਰਮੇਸ਼ਰ ਜੀ ਕਹਿਣ ਲੱਗੇ, ਨਹੀਂ, ਜਿਨ੍ਹਾਂ ਨੇ